ਪੰਦਰਾਂ ਵੀਹ ਮਿੰਟ ਨਾ ਉਹਨੂੰ ਹੋਸ਼ ਨਹੀਂ ਸੀਗਾ, ਲਾਸ ਆਫ ਕੌਨਸ਼ੀਅਸਨੈਸ ਦੀ ਹਿਸਟਰੀ ਸੀਗੀ।
ਸੜਕ ਹਾਦਸੇ ਤੋਂ ਬਾਅਦ ਹੋਈ ਲੜਾਈ ਵਿੱਚ ਨੌਜਵਾਨ ਦਾ ਕ/ਤ/ਲ ਕਰਨ ਦਾ ਦੋਸ਼।
ਉੱਧਰੋਂ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ, ਸੀਸੀਟੀਵੀ ਖੰਗਾਲ ਰਹੀ ਹੈ ਸਾਰੀ। ਉਹ ਕਹਿੰਦੇ ਵੀ ਅਸੀਂ ਆਪਣੇ ਐਂਡ ਤੱਕ ਕੰਮ ਕਰ ਰਹੇ ਹਾਂ ਸਾਰਾ।
ਬੁੱਧਵਾਰ ਦੇਰ ਰਾਤ ਕਰੀਬ ਗਿਆਰਾਂ ਵਜੇ ਸਥਾਨਕ ਰੇਲਵੇ ਪੁਲ ਤੇ ਐਕਟਿਵਾ ਸਕੂਟਰੀ ਤੇ ਸਵਾਰ ਹੋ ਕੇ ਜਾ ਰਹੇ
ਜੀ।
ਤੇ ਦੂਜੇ ਬੱਚੇ ਦੇ ਮਾਰੀ ਸਿਰ 'ਤੇ ਉਹਦੇ ਲੱਗੀ ਤਾਂ ਉਹ ਸਪੌਟ ਡੈਥ ਹੀ ਹੋ ਗਿਆ।
ਦੋ ਸਗੇ ਭਰਾਵਾਂ ਦਾ ਟਰੈਕਟਰ ਟਰਾਲੀ ਨਾਲ ਮਾਮੂਲੀ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਹੋਏ ਝਗੜੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਅਤੇ ਦੂਸਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਜਗਰਾਉਂ ਤੋਂ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਮ੍ਰਿਤਕ ਚਰਨਜੀਤ ਸਿੰਘ ਦੇ ਪਿਤਾ ਹਰਮਿੰਦਰ ਸਿੰਘ ਵਾਸੀ ਕੋਲਕਾਤਾ ਨੇ ਦੱਸਿਆ ਕਿ ਉਹ ਆਪਣੇ ਕਿਸੇ ਰਿਸ਼ਤੇਦਾਰ ਦੀ ਮੌਤ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਮੁਹੱਲਾ ਸ਼ਕਤੀ ਨਗਰ ਵਿਖੇ ਆਏ ਸਨ। ਦੇਰ ਰਾਤ ਉਸ ਦੇ ਦੋ ਪੁੱਤਰ ਕਿਸੇ ਕੰਮ ਤੋਂ ਘਰ ਪਰਤ ਰਹੇ ਸਨ। ਜਦੋਂ ਉਹ ਰੇਲਵੇ ਪੁਲ ਤੇ ਪਹੁੰਚੇ ਤਾਂ ਓਵਰਟੇਕ ਕਰਦੇ ਸਮੇਂ ਟਰੈਕਟਰ ਟਰਾਲੀ ਨਾਲ ਉਨ੍ਹਾਂ ਦਾ ਮਾਮੂਲੀ ਹਾਦਸਾ ਹੋ ਗਿਆ, ਜਿਸ ਦੇ ਮਗਰੋਂ ਟਰੈਕਟਰ ਤੇ ਸਵਾਰ ਚਾਰ ਪੰਜ ਵਿਅਕਤੀਆਂ ਵੱਲੋਂ ਉਸ ਦੇ ਪੁੱਤਰਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਵੱਡੇ ਪੁੱਤ ਚਰਨਜੀਤ ਸਿੰਘ ਦੇ ਸਿਰ ਤੇ ਰਾਡ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਸਰੇ ਪੁੱਤਰ ਦੀ ਬਾਂਹ ਤੋੜ ਦਿੱਤੀ ਗਈ ਅਤੇ ਗੰਭੀਰ ਸੱਟਾਂ ਮਾਰੀਆਂ। ਇਸ ਸੰਬੰਧੀ ਅਦਾਰੇ ਨੇ ਜਦ ਬੱਸ ਸਟੈਂਡ ਪੁਲਿਸ ਚੌਂਕੀ ਦੇ ਇੰਚਾਰਜ ਏਐਸਆਈ ਸੁਖਜਿੰਦਰ ਸਿੰਘ ਦਿਓਲ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਹਕੀਕਤ ਸਾਹਮਣੇ ਆਵੇਗੀ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਜਿਹੜੇ Daily Jagraon News ਦੇ ਨਾਲ। ਬੀਤੀ ਰਾਤ ਜਗਰਾਉਂ ਪੁਲ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਸੀ, ਜਿੱਥੇ ਕਿ ਇੱਕ ਨੌਜਵਾਨ ਦੀ ਡੈਥ ਹੋ ਚੁੱਕੀ ਹੈ। ਸਾਡੇ ਨਾਲ ਪਰਿਵਾਰ ਖੜਾ ਵਾ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਹੋਇਆ ਸੀ ਘਟਨਾ। ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਅਹ ਬਾਈ ਜੀ, ਕੀ ਘਟਨਾ ਹੋਈ ਸੀ ਰਾਤ ਦੀ?
ਮੇਰੇ ਦੋ ਬੇਟੇ, ਵੱਡਾ ਬੇਟਾ ਚਰਨਜੀਤ ਸਿੰਘ ਔਰ ਛੋਟਾ ਜਤਿੰਦਰ ਸਿੰਘ, ਸਕੂਟਰ 'ਤੇ ਝਾਂਸੀ ਰਾਣੀ ਚੌਂਕ ਤੋਂ ਘਰ ਵੱਲ ਨੂੰ ਆ ਰਹੇ ਸੀਗੇ।
ਜੀ।
ਉੱਧਰ ਰੋਟੀ ਪਾਣੀ ਖਾਣ ਗਏ ਸੀਗੇ। ਉਹਨਾਂ ਦੇ ਪਿੱਛੇ ਇੱਕ ਟਰੈਕਟਰ ਸੀ ਅਤੇ ਟਰੈਕਟਰ ਨੇ ਪਾਸ ਪੂਸ ਦੇਣ 'ਚ ਬੱਚਿਆਂ ਤੋਂ ਅਣਗਹਿਲੀ ਹੋਈ ਬੱਚਿਆਂ ਦੀ, ਕਿਉਂਕਿ ਦਾਹਿਨੇ ਪਾਸੇ ਮੁੜਨ ਪੁਲ ਉੱਤਰ ਸੱਜੇ ਮੁੜਨਾ ਸੀਗਾ, ਤਾਂ ਨੈਚੁਰਲੀ ਉਹ ਰੋਡ ਦੇ ਥੋੜ੍ਹਾ ਵਿਚਾਲੇ ਹੋਣੇ ਆ, ਉਹਨੂੰ ਤਾਂ ਜਗ੍ਹਾ ਮਿਲੀ, ਉਹਨਾਂ ਨੇ ਗਾਲਾਂ ਗੂਲਾਂ ਕੱਢੀਆਂ। ਬੱਚਿਆਂ ਨੇ ਕਿਹਾ ਗਾਲਾਂ ਕੱਢਦੇ ਭਾਈ, ਤਾਂ ਉਹ ਬੱਚਿਆਂ ਦੇ ਪੈਰ ਨਿਕਲੇ।
ਇਹ ਰਾਤ ਕਿੰਨੇ ਵਜੇ ਦੀ ਘਟਨਾ ਹੋਈ ਹੈ ਜੀ? ਇਹ ਰਾਤ ਦੀ
ਇਹ ਕਰੀਬ ਕਰੀਬ ਪੌਣੇ ਗਿਆਰਾਂ ਦੇ ਆਸ-ਪਾਸ ਦੀ ਹੈ ਜੀ।
ਪੌਣੇ ਗਿਆਰਾਂ ਦੇ ਆਸ-ਪਾਸ ਬੱਚੇ ਗਏ ਸੀ ਆਪਣੇ ਅਹ, ਸਕੂਟੀ ਤੇ ਗਏ ਸੀਗੇ?
ਹਾਂ ਹਾਂ, ਸਕੂਟੀ 'ਤੇ।
ਸਕੂਟੀ ਤੇ ਦੋ ਜਣੇ ਸਵਾਰ ਸੀਗੇ।
ਹਾਂਜੀ ਹਾਂਜੀ।
ਉਹਨਾਂ ਦੀ ਕਿਸੇ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ, ਕੋਈ ਵਿੱਚ ਕੋਈ ਵੱਜਿਆ ਕੋਈ ਚੀਜ਼?
ਨਹੀਂ ਨਹੀਂ, ਤੂੰ ਤੂੰ ਮੈਂ ਮੈਂ ਹੋ ਗਈ ਉਹ ਟਰਾਲੀ ਵਾਲੇ ਤੋਂ।
ਟਰਾਲੀ ਵਾਲੇ ਦੇ ਨਾਲ?
ਹਾਂਜੀ।
ਜੀ, ਉਸ ਤੋਂ ਬਾਅਦ ਚ ਉਹ ਟਰਾਲੀ ਵਾਲੇ ਨੇ ਹਮਲਾ ਕੀਤਾ ਕਿ ਉਹ?
ਹਾਂਜੀ, ਉਹ ਟਰੈਕਟਰ ਵਾਲੇ ਨੇ ਹਮਲਾ ਕੀਤਾ ਹੋਇਆ।
ਅੱਛਾ ਜੀ, ਤੇ ਉਸ ਤੋਂ ਬਾਅਦ ਚ ਬੱਚੇ ਤੇ ਕੀ ਚੀਜ਼ ਮਾਰੀ ਉਹਨਾਂ ਨੇ? ਕੋਈ ਸੱਟਾਂ ਵੱਜੀਆਂ ਬੱਚੇ ਦੇ?
ਹਾਂ, ਇੱਕ ਬੱਚੇ ਦੀ ਬਾਂਹ 'ਤੇ ਮਾਰੀ, ਤਾਂ ਰੋਕਣ ਗਿਆ, ਬਾਂਹ 'ਤੇ ਲੱਗੀ, ਬਾਂਹ ਟੁੱਟ ਗਈ ਅਤੇ ਪੈਰ 'ਤੇ ਮਾਰੀ, ਪੈਰ 'ਤੇ ਜ਼ਖਮ ਹੋ ਗਿਆ ਗਾ। ਅਤੇ ਦੂਜੇ ਬੱਚੇ ਦੇ ਮਾਰੀ, ਸਿਰ 'ਤੇ ਉਹਦੇ ਲੱਗੀ, ਤਾਂ ਉਹ ਸਪੌਟ ਡੈਥ ਹੀ ਹੋ ਗਿਆ।
ਜੀ। ਜਿਹੜਾ ਛੋਟਾ ਬੱਚਾ ਸੀ ਇਸ ਟਾਈਮ ਉਹ ਕਿੱਥੇ ਹੈ ਜੀ?
ਉਹ ਲੁਧਿਆਣੇ ਭੇਜਿਆ ਗਾ ਇੱਥੋਂ ਰਿਪੋਰਟ ਦੇ ਕੇ, ਲੇਕਿਨ ਲੁਧਿਆਣੇ ਸਾਹਿਬ ਨੂੰ ਐਡਮਿਟ ਨਹੀਂ ਕਰ ਰਹੇ।
ਇੱਥੋਂ ਕੋਈ ਕੱਚਾ ਪਰਚਾ ਰੱਖੀ ਰਿਪੋਰਟ ਆ, ਉਹ ਨਹੀਂ ਹਲੇ ਗਈ ਆ, ਤਾਂ ਕਰਕੇ ਇੱਥੋਂ ਡਾਕਟਰ ਨੇ ਗੱਲ ਕੀਤੀ ਆ, ਸ਼ਾਇਦ ਐਡਮਿਟ ਕਰਨਗੇ।
ਹੁਣ ਤੁਸੀਂ ਹੁਣ ਤੁਸੀਂ ਐਸਐਮਓ ਸਾਹਿਬ ਨੂੰ ਮਿਲ ਕੇ ਆਏ ਆ, ਐਸਐਮਓ ਸਾਹਿਬ ਨੇ ਕੀ ਕਿਹਾ ਜੀ ਤੁਹਾਨੂੰ?
ਉਹ ਕਹਿੰਦੇ ਹਾਂ ਉੱਥੇ ਐਡਮਿਟ ਹੋ ਜਾਊਗਾ। ਗੱਲ ਇੱਥੇ ਡਾਕਟਰ ਨੇ ਉੱਥੇ ਡਾਕਟਰ ਨੇ ਗੱਲ ਕੀਤੀ ਹੈ, ਐਡਮਿਟ ਹੋ ਜਾਊਗਾ।
ਅੱਛਾ,
ਜਿਹੜੇ ਟ੍ਰੀਟਮੈਂਟ ਆ ਕੱਲ੍ਹ ਤੋਂ ਸਟਾਰਟ ਹੋਊ ਫਿਰ।
ਤੇ ਜਿਹੜਾ ਵੱਡੇ ਬੱਚੇ ਦੀ ਉਹਦੀ ਡੈਥ ਹੋ ਚੁੱਕੀ ਜੀ ਇਸ ਟਾਈਮ?
ਹਾਂਜੀ, ਉਹਦੀ ਡੈਥ ਹੋ ਗਈ।
ਕਾਰਨ ਕੀ ਸਮਝਦੇ ਜੀ? ਉਹ ਬੱਚੇ ਦੇ ਰਾੜ ਨਾਲ ਹਮਲਾ ਕੀਤਾ ਜਾਂ ਕੁਛ ਹੋਰ ਮਾਰਿਆ ਕੋਈ?
ਹਾਂ, ਰਾੜ ਹੀ ਮਾਰੀ ਹੋਊਗੀ, ਰਾੜ ਟਰੈਕਟਰ ਟਰਾਲੀ ਦੇ ਰਾੜਾਂ ਹੀ ਹੁੰਦੀਆਂ ਨੇ ਕੰਮ ਕਰਨ ਵਾਸਤੇ।
ਜੀ, ਕਿੰਨੇ ਬੰਦੇ ਸਵਾਰ ਸੀਗੇ ਟਰੈਕਟਰ ਤੇ?
ਬੱਚਾ ਕਹਿ ਰਿਹਾ ਚਾਰ ਪੰਜ ਬੰਦੇ ਸੀਗੇ।
ਅੱਛਾ ਜੀ, ਉਹ ਚਾਰਾਂ ਪੰਜਾਂ ਨੇ ਹਮਲਾ ਕਰਤਾ ਤੁਹਾਡੇ ਤੇ।
ਹੁਣ ਚਾਰਾਂ ਪੰਜ ਨੇ ਕੀਤਾ ਕਿ ਦੋ ਨੇ ਉੱਪਰ ਕੀਤਾ, ਤਿੰਨ ਨੇ ਕੀਤਾ, ਇਹ ਤਾਂ ਹੁਣ
ਪੁਲਿਸ ਪ੍ਰਸ਼ਾਸਨ ਨੇ ਤੁਹਾਡੀ, ਤੁਸੀਂ ਉਹਨਾਂ ਕੋਲ ਪਹੁੰਚ ਕੀਤੀ ਹੈ, ਕੀ ਕਹਿ ਰਹੇ ਹੁੰਦੇ, ਉਹਨਾਂ ਦਾ ਕੀ ਕਹਿਣਾ ਵਾ?
ਇਨਕੁਆਇਰੀ ਕਰ ਰਹੇ ਨੇ, ਸੀਸੀਟੀਵੀ ਕੈਮਰੇ ਦੀ ਉਹ ਖੋਜ ਭਾਲ ਕਰ ਰਹੇ ਨੇ।
ਜੀ, ਤੁਹਾਡਾ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਜੀ ਅਸਲੀ?
ਅਸੀਂ ਕਲਕੱਤਾ ਨਿਵਾਸੀ ਹਾਂ ਜੀ।
ਕਲਕੱਤੇ ਦੇ ਰਹਿਣ ਵਾਲੇ ਆ ਜੀ।
ਹਾਂਜੀ।
ਇੱਥੇ ਤੁਸੀਂ ਫੰਕਸ਼ਨ ਤੇ ਆਏ ਸੀ ਕਿਸੇ ਤੇ?
ਇੱਥੇ ਸਾਡੇ ਇੱਕ ਮਰਗ ਹੋ ਗਈ ਰਿਸ਼ਤੇਦਾਰ ਸੀ, ਉਹਦੇ 'ਤੇ ਆਏ ਸੀ, ਉਹਦੇ ਭੋਗ 'ਤੇ ਆਏ ਸੀਗੇ।
ਅੱਛਾ ਅੱਛਾ ਜੀ, ਰਿਸ਼ਤੇ।
ਉਹਦਾ ਭੋਗ ਨਿਪਟਾ ਕੇ ਆਪਣੇ ਬੱਚੇ ਭੋਗ ਪਾ ਕੇ ਜਾਣਾ ਪੈ ਰਿਹਾ।
ਚਲੋ ਕੋਈ ਗੱਲ ਨਹੀਂ, ਹੌਸਲਾ ਰੱਖੋ ਜੀ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਰਾਤ ਇਹਨਾਂ ਦੇ ਦੋ ਬੇਟੇ ਸਵਾਰ ਸੀਗੇ ਟਰੈ- ਐਕਟਿਵਾ ਦੇ ਉੱਤੇ, ਜਿਨ੍ਹਾਂ ਦੀ ਕਿ ਰਾਤ ਕਿਸੇ ਟਰੈਕਟਰ ਟਰਾਲੀ ਵਾਲੇ ਦੇ ਨਾਲ ਭਿੜੰਤ ਹੋ ਚੁੱਕੀ ਹੈ। ਉਸ ਦੇ ਨਾਲ ਇਸ ਇੱਕ ਬੱਚੇ ਦੀ ਡੈਥ ਹੋ ਚੁੱਕੀ ਹੈ ਤੇ ਇੱਕ ਬੱਚਾ ਹਸਪਤਾਲ ਦਾਖਲ ਹੈ। ਸੋ ਇਸ ਤੋਂ ਬਾਅਦ ਚ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਆਉਣ ਟਾਈਮ 'ਚ ਦੇਖਣਾ ਹੋਊਗਾ। ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਜਤਿੰਦਰ ਸਿੰਘ।
ਬਾਈ ਜੀ, ਕੀ ਪੂਰੀ ਘਟਨਾ ਹੋਈ ਸੀ ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਦੇਖੋ, ਪੁਲਿਸ ਤਫਤੀਸ਼ ਕਰ ਰਹੀ ਹੈ ਆਪਣੀ, ਔਰ ਜਿਵੇਂ ਹੁਣ ਸਿਵਲ 'ਚ ਆਏ ਆ, ਇੱਥੋਂ ਇਹਨਾਂ ਨੇ ਰੈਫਰ ਕੀਤਾ ਡੀ ਐਮ ਸੀ, ਔਰ ਡੀ ਐਮ ਸੀ ਵਾਲਿਆਂ ਨੇ ਅੱਗੇ ਸਿਵਲ 'ਚ ਭੇਜਿਆ ਆ।
ਜੀ।
ਉਹ ਹੁਣ ਇੱਥੋਂ ਦੀ ਸੀ ਐਮ ਨਾਲ ਆਪਣੀ ਗੱਲ ਹੋਈ ਆ, ਉਹਨਾਂ ਨੇ ਅੱਗੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਲਾਜ ਕਰੋ, ਤਾਂ ਐਕਚੁਅਲੀ ਉਹ ਰਿਪੋਰਟ ਦੇਣਗੇ। ਉੱਧਰੋਂ ਪੁਲਿਸ ਆਪਣੀ ਤਫਤੀਸ਼ ਕਰ ਰਹੀ ਆ, ਸੀ ਸੀ ਟੀ ਵੀ ਖੰਗਾਲ ਰਹੀ ਆ ਸਾਰੀ। ਉਹ ਕਹਿੰਦੇ ਵੀ ਅਸੀਂ ਆਪਣੇ ਐਂਡ ਤੱਕ ਕੰਮ ਕਰ ਰਹੇ ਹਾਂ ਸਾਰਾ। ਭਰੋਸਾ ਉਹਨਾਂ 'ਤੇ ਪੂਰਾ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਦੇਖਦੇ ਹਾਂ ਸਾਨੂੰ ਕੀ ਰਿਪੋਰਟ ਮਿਲਦੀ ਹੈ, ਸਾਰਾ ਕੰਮ ਰਿਪੋਰਟਾਂ 'ਤੇ ਡਿਪੈਂਡ ਹੈਗਾ ਆ।
ਤੁਸੀਂ ਰਾਤ ਨੂੰ ਇੱਥੇ ਨਾਲ ਆਏ ਸੀ ਲੈ ਕੇ ਪੇਸ਼ੈਂਟ ਨੂੰ?
ਨਹੀਂ, ਮੈਂ ਅਸੀਂ ਰਾਤ ਨੂੰ ਨਹੀਂ ਪਹੁੰਚੇ, ਸਾਨੂੰ ਰਾਤੀ ਕਾਲ ਆਈ, ਅਸੀਂ ਸਵੇਰੇ ਆਏ ਹਾਂ।
ਅੱਛਾ, ਤੁਸੀਂ ਸਵੇਰੇ ਆਏ ਹੋ।
ਅਸੀਂ ਸਵੇਰੇ ਪਹੁੰਚੇ ਹਾਂ। ਸਾਨੂੰ ਰਾਤੀ ਫੋਨ ਆ ਚੁੱਕਾ ਸੀ ਬੱਚਿਆਂ ਦਾ ਇੱਦਾਂ ਕਰਕੇ ਵੀ ਆਹ ਕੰਮ ਹੋ ਚੁੱਕਾ ਆ।
ਹਾਂਜੀ।
ਹੁਣ ਉਹ ਐਕਸੀਡੈਂਟ ਆ ਜਾਂ ਕੋਈ ਸੱਟ ਫੇਟ ਦਾ ਕਾਰਜ ਆ ਜਾਂ ਮਰਡਰ ਆ ਜਾਂ ਕੋਈ ਲੜਾਈ ਦਾ ਕਾਰਜ ਹੈਗਾ ਆ, ਇਹ ਤਾਂ ਹੁਣ ਸੀ ਸੀ ਟੀ ਵੀ ਖੰਗਾਲ ਕੇ ਹੀ ਪਤਾ ਲੱਗੇਗਾ, ਕਿਉਂਕਿ ਇਹ ਸਾਰਾ ਕੁਛ ਹੁਣ ਸਾਰਾ ਡਿਪੈਂਡ ਪੁਲਿਸ 'ਤੇ ਆ, ਉਹ ਕੀ ਕਰਦੀ ਹੈ।
ਅੱਛਾ ਅੱਛਾ।
ਉਹ ਆਪਣੇ
ਪੁਲਿਸ ਪੁਲਿਸ ਦੀ ਕਾਰਵਾਈ ਕਿਵੇਂ ਲੱਗਦੀ ਆ?
ਹਾਂਜੀ ਹਾਂਜੀ ਹਾਂਜੀ। ਜਾਂ ਜਾਂ ਐਡਮਿਟ ਜਾਂ ਐਡਮਿਟ ਕਰ ਲੈਣਾ ਇਹ ਇਹ ਆ।
ਵਧੀਆ ਲੱਗ ਰਹੀ ਹੈ, ਕਰ ਰਹੇ ਨੇ, ਉਹ ਸਾਨੂੰ ਪੂਰਾ ਆਪਣਾ ਸਪੋਰਟ ਕਰ ਰਹੇ ਨੇ।
ਹਾਂ, ਕੋਈ ਹਾਂ, ਜਾਂ ਜਾਂ ਫਿਰ ਉਹ ਬੱਚੇ ਦਾ ਸੰਸਕਾਰ ਕਰਕੇ ਲੈ ਕੇ ਆਵਾਂ।
ਅੱਛਾ, ਠੀਕ ਹੈ, ਧੰਨਵਾਦ। ਉਹ ਸਾਡੇ ਨਾਲ ਡਾਕਟਰ ਅਖਿਲ ਜੀ ਹੈ। ਅਖਿਲ ਜੀ, ਰਾਤ ਜਿਹੜੀ ਘਟਨਾ ਹੋਈ ਆ ਇੱਥੇ ਐਕਸੀਡੈਂਟ ਦੀ, ਉਹ ਤੁਸੀਂ ਆਪ ਡੀਲ ਕੀਤੀ ਜੀ?
ਹਾਂਜੀ, ਮੈਂ ਹੀ ਸੀਗਾ ਡਾਕਟਰ ਉਸ ਟਾਈਮ।
ਅੱਛਾ ਜੀ, ਕੀ ਹੋਈ ਸੀਗੀ ਘਟਨਾ ਪੂਰੀ?
ਦੋ ਬ੍ਰਦਰ ਸੀਗੇ, ਉਹ ਐਂਬੂਲੈਂਸ ਲੈ ਕੇ ਆਈ ਸੀਗੀ। Alleged case of road side accident ਸੀਗੇ ਦੋਨੋਂ।
ਜੀ।
ਇੱਕ ਤਾਂ ਬਰੋਡ ਡੈਡ ਸੀ ਪੇਸ਼ੈਂਟ ਤੇ ਦੂਜੇ ਨੂੰ ਫਸਟ ਏਡ ਦੇ ਕੇ ਅਸੀਂ ਸੀਟੀ ਸਕੈਨ ਹੈਡ ਲਈ ਭੇਜਿਆ ਸੀਗਾ, ਸਿਵਲ ਭੇਜਿਆ ਹੋਇਆ, ਰੈਫਰ ਕੀਤਾ ਹੋਇਆ ਸਕੈਨ ਲਈ।
ਦੇ
ਇਹ ਕਿੰਨੇ ਵਜੇ ਦੀ ਘਟਨਾ ਜੀ?
ਇਹ ਅਰਾਊਂਡ ਗਿਆਰਾਂ ਕੁ ਵਜੇ ਦੀ, ਅੱਧਾ ਘੰਟਾ ਉੱਪਰ ਥੱਲੇ ਲਾ ਲਓ ਤੁਸੀਂ।
ਕਿੰਨੀ ਕੁ ਸੱਟ ਸੀ ਜਿਹੜੇ ਜਿਹਨੂੰ ਤੁਸੀਂ ਰੈਫਰ ਕੀਤਾ ਸੀ?
ਉਹਦੇ ਐਕਚੁਅਲੀ ਦਿੱਕਤ ਇਹ ਸੀ ਕਿ ਇੱਕ ਤਾਂ ਉਹਦੇ ਪੈਰ ਦੇ ਉੱਪਰ ਸਕਿਨ ਲਾਸ ਸੀਗਾ, ਡੀਗਲਵਿੰਗ ਇੰਜਰੀ ਸੀਗੀ, ਪਲੱਸ ਉਹਨੂੰ ਪੰਦਰਾਂ ਵੀਹ ਮਿੰਟ ਨਾ ਉਹਨੂੰ ਹੋਸ਼ ਨਹੀਂ ਸੀਗਾ, ਲਾਸ ਆਫ ਕੌਨਸ਼ੀਅਸਨੈਸ the history ਸੀਗੀ ਤੇ ਐਲ ਓ ਸੀ ਪੋਜ਼ੀਟਿਵ ਸੀਗਾ, ਤਾਂ ਤਾਂ ਕਰਕੇ ਅਸੀਂ ਸਕੈਨ ਕਰਾਉਣ ਲਈ ਭੇਜਿਆ ਕਿ ਕੋਈ ਹੋਰ ਇੰਟਰਨਲ ਹੈਡ ਇੰਜਰੀ ਨਾ ਹੋਵੇ ਪੇਸ਼ੈਂਟ ਨੂੰ।
ਘਟਨਾ ਲੜਾਈ ਦੀ ਵਾਪ ਅ, ਜਾਂਚ ਤੋਂ ਪਤਾ ਲੱਗਿਆ ਵੀ ਲੜਾਈ ਹੋਈ ਸੀ ਕਿ ਇੱਕ ਐਕਸੀਡੈਂਟ ਹੋਇਆ ਸੀਗਾ ਜੀ?
ਜੋ ਸਾਡੇ ਕੋਲ ਆਇਆ ਤਾਂ ਜੋ ਐਂਬੂਲੈਂਸ ਵਾਲਾ ਹੈ ਤੇ ਜੋ ਦੂਜੇ ਬ੍ਰਦਰ ਸੀਗੇ ਜੋ ਠੀਕ ਨੇ, ਉਹਨਾਂ ਨੇ ਸਾਨੂੰ ਜੋ ਹਿਸਟਰੀ ਦਿੱਤੀ ਹੈ ਉਹ ਐਕਸੀਡੈਂਟ ਦੀ ਦਿੱਤੀ ਸੀਗੀ। ਉਹਦੇ ਮੁਤਾਬਿਕ ਅਸੀਂ ਐਂਟਰੀ ਕੀਤੀ ਹੈ ਆਪਣੀ। ਉਹ ਬਾਅਦ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਕੀ ਆਇਆ, ਉਹਦੇ ਬਾਰੇ ਸਾਨੂੰ ਹਾਲੇ ਪਤਾ ਨਹੀਂ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਨਵੈਸਟੀਗੇਸ਼ਨ ਜਾਰੀ ਹੈ ਹਜੇ।
ਉਹ ਹੋਵੇਗੀ, ਉਹ ਤਾਂ ਕਰਨਗੇ ਜੀ ਆਪਣੀ। ਫਿਲਹਾਲ ਕਾਗਜ਼ ਆਏ ਨਹੀਂ, ਪੋ- ਜੋ ਪੋਸਟਮਾਰਟਮ ਦੇ ਪੇਪਰ ਹਾਲੇ ਆਏ ਨਹੀਂ, ਉਹਦੀ ਵੇਟ ਕਰ ਰਹੇ ਹਾਂ ਅਸੀਂ।
ਤੁਹਾਡੇ ਕੋਲ ਜਿਹੜੀ ਇੱਕ ਡੈੱਡ ਬੋਡੀ ਆਈ ਸੀਗੀ, ਬਿਲਕੁਲ ਉਦੋਂ ਜ਼ਖਮੀ ਸੀਗਾ ਇਸ ਟਾਈਮ?
ਹਾਂ, ਇੱਕ ਬਰੋਡਡ ਆਇਆ ਸੀ, ਡੈਡ ਬੋਡੀ ਆਈ ਸੀ।
ਕਿੰਨੀ ਕਿੰਨੀ ਏਜ ਦੇ ਹੈ ਜੀ ਬੱਚੇ?
ਇੱਕ ਅਰਾਊਂਡ ਤੀਹ ਕੁ ਸਾਲ ਦਾ, ਇੱਕ ਪੈਂਤੀ ਚਾਲੀ ਸਾਲ ਦਾ ਇੱਕ।
ਠੀਕ ਹੈ ਜੀ।
ਧੰਨਵਾਦ।
ਭਗਵਾਨ ਸਿੰਘ ਭੰਗੂ, ਜਗਰੂਪ ਸੋਹੀ ਅਤੇ ਵਿਕਾਸ ਮਠਾੜੂ ਦੀ ਰਿਪੋਰਟ।